ਦੇਖਿਓ, ਰਿੱਕੀ ਕਿੱਥੇ ਆ? ਮੈਂ ਸਾਰੇ ਘਰ 'ਚ ਲੱਭ ਲਿਆ, ਮੈਨੂੰ ਕਿਤੇ ਨਹੀਂ ਮਿਲਿਆ ਹੈਗਾ ਉਹ।
ਉਹ ਲੱਭਣਾ ਵੀ ਨਹੀਂ ਹੈਗਾ ਹੁਣ।
ਕਾਹਤੇ ਨਹੀਂ ਲੱਭਣਾ? ਤੁਸੀਂ ਬਾਹਰ ਜਾ ਕੇ ਦੇਖ ਕੇ ਤਾਂ ਆਓ ਇੱਕ ਵਾਰੀ ਉਹਨੂੰ।
ਉਹ ਮੈਂ ਉਹਨੂੰ ਛੱਡ ਆਇਆ ਯਾਰ, ਉਹ ਨਹੀਂ ਲੱਭਣਾ ਹੈਗਾ ਹੁਣ ਤੁਹਾਨੂੰ, ਭੁੱਲ ਜਾਓ ਹੁਣ।
ਤੁਸੀਂ ਰਿੱਕੀ ਨੂੰ ਛੱਡਿਆ ਏ?
ਉਹ ਛੱਡ ਕੇ ਹੀ ਆਉਣਾ ਤਾਂ ਯਾਰ।
ਕਿੱਥੇ ਛੱਡ ਕੇ ਆਏ ਹੋ ਤੁਸੀਂ?
ਉਹ ਯਾਰ ਮੈਂ ਹੋਰ ਕੀ ਕਰਦਾ, ਸਾਰੇ ਘਰ 'ਚ ਤਾਂ ਉਹਨੇ ਗੰਦ ਪਾ ਕੇ ਰੱਖਿਆ ਪਿਆ।
ਉਹ ਗੰਦ ਦੀ ਤੁਹਾਨੂੰ ਕੀ ਪ੍ਰੋਬਲਮ ਹੈ? ਉਹ ਗੰਦ ਤਾਂ ਉਹਦਾ ਮੈਂ ਸਾਫ਼ ਕਰਦੀ ਆ।
ਯਾਰ ਤੁਸੀਂ ਸਾਫ਼ ਕਰਦੇ ਤਾਂ ਮੈਨੂੰ ਨਹੀਂ ਨਾ ਚੰਗਾ ਲੱਗਦਾ। ਸਾਰਾ ਘਰ ਤਾਂ ਉਹਨੇ ਟਾਇਲਟ ਬਣਾ ਕੇ ਰੱਖਿਆ ਪਿਆ, ਕਦੇ ਕਿਤੇ ਗੰਦ, ਕਦੇ ਕਿਤੇ ਗੰਦ।
ਫਿਰ ਉਹਨੂੰ ਤੁਸੀਂ ਤਾਂ ਨਹੀਂ ਸਾਫ਼ ਕਰਦੇ, ਸਾਫ਼ ਤਾਂ ਉਹਨੂੰ ਮੈਂ ਕਰਦੀ ਆ।
ਉਹ ਮੈਨੂੰ ਨਹੀਂ ਚੰਗਾ ਲੱਗਦਾ ਉਹ ਕੁੱਤਾ।
ਕੁੱਤਾ ਉਹ ਤੁਹਾਡੇ ਵਾਸਤੇ ਹੋਊਗਾ, ਮੇਰੇ ਵਾਸਤੇ ਤਾਂ ਉਹ ਘਰ ਦਾ ਮੈਂਬਰ ਹੈ।
ਸਾਰਾ ਘਰ ਤਾਂ ਉਹਨੇ ਬਰਬਾਦ ਕਰਿਆ ਪਿਆ, ਜਗ੍ਹਾ ਜਗ੍ਹਾ ਟਾਇਲਟ ਕਰ ਕਰਕੇ, ਜਿੱਧਰ ਨੂੰ ਜਾਓ ਉੱਧਰ ਟਾਇਲਟ, ਜਿੱਧਰ ਨੂੰ ਜਾਓ ਉੱਧਰ ਟਾਇਲਟ। ਚੰਗਾ ਲੱਗਦਾ ਯਾਰ ਇਦਾਂ? ਸਾਰੇ ਘਰ 'ਚ ਮੁਸਕ ਠਾਲਿਆ ਪਿਆ।
ਮੈਨੂੰ ਨਹੀਂ ਪਤਾ, ਮੈਨੂੰ ਅੱਧੇ ਘੰਟੇ ਵਿੱਚ ਰਿੱਕੀ ਚਾਹੀਦਾ। ਜਿੱਥੇ ਮਰਜ਼ੀ ਤੇ ਲੈ ਕੇ ਆਓ ਉਹਨੂੰ ਲੱਭ ਕੇ। ਉਹ ਛੋਟਾ ਬੱਚਾ ਹੈ, ਤੁਸੀਂ ਉਹਨੂੰ ਛੱਡਿਆ ਏ।
ਮੈਂ ਨਹੀਂ ਲੈ ਕੇ ਆਉਣਾ ਹੈਗਾ ਆਪਣਾ, ਉਹ ਭੁੱਲ ਜਾਓ ਉਹਨੂੰ, ਰਿੱਕੀ ਰੁੱਕੀ ਨੂੰ। ਹਾਂ, ਗੰਦ ਪਾਇਆ ਪਿਆ ਕੁੱਤੇ ਨੇ।
ਮੈਨੂੰ ਰਿੱਕੀ ਵਾਪਸ ਚਾਹੀਦਾ, ਰਿੱਕੀ ਹੁਣੇ ਤੁਸੀਂ ਲੈ ਕੇ ਆਓ।
ਮੈਂ ਨਹੀਂ ਯਾਰ ਲੈ ਕੇ ਆਉਣਾ ਹੈਗਾ, ਜੇ ਕਰ ਲਓ ਜੋ ਕੁਛ ਕਰਨਾ, ਮੈਂ ਨਹੀਂ ਲੈ ਕੇ ਆਉਣਾ ਹੈਗਾ ਉਹਨੂੰ।
ਤੁਸੀਂ ਇੱਕ ਗੱਲ ਜਾਣਦੇ ਆ? ਜਿੰਨਾ ਘਰ ਹੈ ਤੁਹਾਡਾ, ਉਨਾ ਹੀ ਘਰ ਮੇਰਾ ਵੀ ਆ। ਮੈਨੂੰ ਰਿੱਕੀ ਇਹ ਘਰ 'ਚ ਚਾਹੀਦਾ, ਹੁਣੇ ਉਹਨੂੰ ਲੈ ਕੇ ਆਓ ਘਰੇ।
ਅੱਛਾ, ਤੁਹਾਨੂੰ ਰਿੱਕੀ ਚਾਹੀਦਾ, ਤਾਂ ਮੈਨੂੰ ਵੀ ਮੇਰਾ ਬਾਪ ਮੈਨੂੰ ਇਹ ਘਰ 'ਚ ਦੁਬਾਰਾ ਚਾਹੀਦਾ, ਜਿਹਨੂੰ ਤੁਸੀਂ ਘਰੋਂ ਕਢਾ ਕੇ ਆਸ਼ਰਮ 'ਚ ਛਡਾ ਤਾ। ਕਿਸ ਗੱਲ ਕਰਕੇ? ਕਿ ਉਹ ਉਹਨਾਂ ਤੇ ਲੱਤਾਂ ਤੋਂ ਤੁਰ ਨਹੀਂ ਦਾ ਹੁੰਦਾ, ਬੈੱਡ ਤੇ ਪਏ ਰਹਿੰਦੇ ਤੇ ਹਰ ਟਾਈਮ। ਉਹਨਾਂ ਦਾ ਵੀ ਤਾਂ ਸਾਰਾ ਕੁਝ ਮੈਂ ਹੀ ਕਰਦਾ ਸੀ, ਤੁਸੀਂ ਤਾਂ ਉਹਨੂੰ ਹੱਥ ਤੱਕ ਨਹੀਂ ਤੇ ਲਾਉਂਦੇ, ਫਿਰ ਵੀ ਉਹਨਾਂ ਨੂੰ ਤੁਸੀਂ ਘਰੋਂ ਕਢਾਤਾ। ਆਸ਼ਰਮ 'ਚ ਰਹਿੰਦੇ ਆ ਸਿਰਫ ਤੁਹਾਡੇ ਕਰਕੇ, ਵੀ ਤੁਸੀਂ ਉਹਨਾਂ ਨੂੰ ਪਿਆਂ ਨੂੰ ਵੀ ਨਹੀਂ ਤੇ ਝੱਲਦੇ ਹੈਗੇ। ਨਿੱਤ ਦਾ ਕਲੇਸ਼ ਕਰਦੇ ਸੀ ਮੇਰੇ ਨਾਲ ਤੁਸੀਂ ਵੀ ਇਹਨਾਂ ਨੂੰ ਘਰ ਤੋਂ ਕੱਢੋ, ਇਹਨਾਂ ਨੂੰ ਘਰ ਤੋਂ ਕੱਢੋ। ਤਾਂ ਤੁਹਾਡੀ ਵਜ੍ਹਾ ਨਾਲ ਮੈਂ ਉਹਨਾਂ ਨੂੰ ਆਸ਼ਰਮ 'ਚ ਛੱਡ ਕੇ ਆਇਆ। ਮੈਨੂੰ ਵੀ ਤਾਂ ਮੇਰਾ ਬਾਪ ਮੈਨੂੰ ਮੇਰੇ ਘਰ 'ਚ ਚਾਹੀਦਾ। ਜਿੰਨਾ ਤੁਹਾਨੂੰ ਆਪਣੇ ਰਿੱਕੀ ਨਾਲ ਪਿਆਰ ਆ, ਮੈਨੂੰ ਨਹੀਂ ਆਪਣੇ ਬਾਪ ਨਾਲ ਪਿਆਰ ਹੈਗਾ? ਦੱਸੋ ਪਹਿਲਾਂ ਮੈਨੂੰ। ਨਾਲੇ ਸਾਰਾ ਕੁਛ ਹੇਠ ਉੱਤਾ ਸਾਰਾ ਕੁਛ ਆਪਣੇ ਬਾਪ ਦਾ ਮੈਂ ਕਰਦਾ। ਨਾਲੇ ਕਿਤੇ ਨਹੀਂ ਹੈਗਾ ਤੁਹਾਡਾ ਰਿੱਕੀ, ਮੈਂ ਆਪਣੇ ਫਰੈਂਡ ਦੇ ਘਰੇ ਛੱਡ ਕੇ ਆਇਆ ਸੀ ਉਹਨੂੰ। ਮੈਂ ਤਾਂ ਇੱਕ ਤੁਹਾਨੂੰ ਦੱਸਣਾ ਚਾਹੁੰਦਾ ਸੀਗਾ ਵੀ ਕਿੰਨਾ ਦੁੱਖ ਲੱਗਦਾ। ਅੱਛਾ, ਤੁਹਾਨੂੰ ਜੇ ਤੁਸੀਂ ਆਪਣੇ ਕੁੱਤੇ ਨੂੰ ਇੰਨਾ ਪਿਆਰ ਕਰਦੇ ਹੋ ਤਾਂ ਸੋਚ ਲਓ ਮੈਂ ਆਪਣੇ ਬਾਪ ਨੂੰ ਕਿੰਨਾ ਪਿਆਰ ਕਰਦਾ ਹੋਊਂਗਾ। ਜਾਨਵਰਾਂ ਨੂੰ ਤਾਂ ਬਾਅਦ 'ਚ ਪਿਆਰ ਕਰ ਲੂੰਗੇ, ਪਹਿਲਾਂ ਇਨਸਾਨਾਂ ਨੂੰ ਪਿਆਰ ਕਰਨਾ ਤਾਂ ਸਿੱਖੋ। ਇਨਸਾਨਾਂ ਦੀ ਆਪਣੀ ਜ਼ਿੰਦਗੀ 'ਚ ਜ਼ਿਆਦਾ ਅਹਿਮੀਅਤ ਆ। ਜਾਂ ਇਨਸਾਨਾਂ ਨੂੰ ਆਪਾਂ ਪਿਆਰ ਨਹੀਂ ਕਰੂੰਗੇ, ਜਾਨਵਰਾਂ ਨੂੰ ਪਿਆਰ ਕਰੀ ਜਾਂਦੇ ਹਾਂ, ਉਹਦਾ ਕੀ ਫਾਇਦਾ, ਦੱਸੋ ਪਹਿਲਾਂ ਮੈਨੂੰ। ਕੁੱਤਾ ਗੰਦ ਪਾਉਂਦਾ ਚੰਗਾ ਲੱਗਦਾ? ਜੇ ਮੇਰਾ ਬਾਪ ਇੱਥੇ ਬੈਠਾ ਸੀਗਾ ਘਰ 'ਚ, ਉਹ ਤੁਹਾਨੂੰ ਚੰਗਾ ਨਹੀਂ ਤਾਂ ਲੱਗਦਾ, ਦੱਸੋ।
ਪਈ ਕੋਈ ਖਾਨੇ 'ਚ ਗੱਲ?
ਹਾਂਜੀ, ਸੌਰੀ ਯਾਰ, ਤੁਸੀਂ ਡੈਡੀ ਜੀ ਨੂੰ ਵੀ ਘਰੇ ਲੈ ਆਓ ਤੇ ਮੇਰੇ ਰਿੱਕੀ ਨੂੰ ਵੀ ਲੈ ਕੇ ਆਓ।
ਚਲੋ, ਜੇ ਇੰਨਾ ਹੀ ਬਹੁਤ ਆ ਜੇ ਤੁਹਾਡੇ ਦਿਮਾਗ 'ਚ ਖਾਨੇ 'ਚ ਗੱਲ ਪੈ ਗਈ, ਠੀਕ ਹੈ। ਗਾਹਾਂ ਵਾਸਤੇ ਇਹ ਗੱਲ ਆਪਣੇ ਦਿਮਾਗ 'ਚ ਰੱਖੋ ਵੀ ਪਹਿਲਾਂ ਇਨਸਾਨ, ਜਾਨਵਰ ਬਾਅਦ 'ਚ, ਠੀਕ ਹੈ। ਜਾਨਵਰਾਂ ਨਾਲ ਤਾਂ ਪਿਆਰ ਆਪਾਂ ਬਾਅਦ 'ਚ ਵੀ ਕਰ ਲਾਂਗੇ, ਪਹਿਲਾਂ ਜਿਹੜੇ ਆਪਣੇ ਕੋਲ ਇਨਸਾਨ ਆਪਣੇ ਘਰ 'ਚ ਮੌਜੂਦ ਆ, ਉਹਨਾਂ ਨੂੰ ਸਾਂਭ ਲਓ, ਕੰਮ ਉਹਨਾਂ ਨੇ ਆਉਣਾ ਆਪਣੇ। ਚਲੋ ਠੀਕ ਹੈ, ਹੁਣ ਮੈਂ ਜਾਂਦਾ, ਨਾਲੇ ਤੁਹਾਡੇ ਰਿੱਕੀ ਨੂੰ ਲੈ ਕੇ ਆਉਂਦਾ, ਨਾਲੇ ਮੈਂ ਡੈਡੀ ਨੂੰ ਘਰੇ ਲੈ ਕੇ ਆਉਂਦਾ, ਠੀਕ ਹੈ।